ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਸਿੰਘ ਚਾਹਲ ਤੇ ਤੁਸੀਂ ਦੇਖ ਰਹੇ ਹੋ Media Apna Punjab. ਤੇ ਅੱਜ ਗੱਲ ਆਪਾਂ ਨੇ ਕਰਨੀ ਹੈ Tarntarn ਜਿਮਨੀ ਚੋਣ ਦੀ। ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਜਿੱਤ ਦਰਜ ਕੀਤੀ ਹੈ। ਸਭ ਤੋਂ ਪਹਿਲਾਂ ਮੁਬਾਰਕਬਾਦ ਹੁਕਮਰਾਨ ਧਿਰ ਨੂੰ, ਕਿਉਂਕਿ ਚਾਹੇ ਇਹਦੇ ਸਿਆਸੀ ਤੌਰ ਦੇ ਉੱਤੇ ਮਾਇਨੇ ਤੁਸੀਂ ਕੁਛ ਕੱਢੀ ਜਾਓ, ਜਿੱਤ ਜਿੱਤ ਹੈ, ਜਿੱਤ ਹੁਕਮਰਾਨ ਧਿਰ ਦੀ, ਆਮ ਆਦਮੀ ਪਾਰਟੀ ਦੀ ਜਿੱਤ ਹੈ। ਹਰਮੀਤ ਸਿੰਘ ਸੰਧੂ ਜਿਹੜੇ ਕੈਂਡੀਡੇਟ ਸੀ Tarntarn ਤੋਂ, 12,000 ਤੋਂ ਵੱਧ ਵੋਟਾਂ ਦੇ ਨਾਲ ਆਪਣੇ ਨੇੜੇ ਦੇ ਵਿਰੋਧੀ ਅਕਾਲੀ ਦਲ ਦੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋਏ ਨੇ। ਇਸ ਕਰਕੇ ਮੁਬਾਰਕਬਾਦ ਆਮ ਆਦਮੀ ਪਾਰਟੀ ਨੂੰ ਬਣਦੀ ਹੈ। ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ, ਇਹਦੇ ਪਿੱਛੇ ਮਾਇਨੇ ਕੀ ਨੇ? ਇਹ ਬਹੁਤ ਸਾਰੀਆਂ ਆਪਾਂ ਕਹਿ ਦਿੰਦੇ ਹਾਂ ਜੀ ਜਿਮਨੀ ਚੋਣਾਂ ਨੇ ਜੀ, ਉਹਦੇ ਵਿੱਚ ਜਿਹੜੀ ਹੁਕਮਰਾਨ ਧਿਰ ਹੈ ਉਹਦੇ ਕੋਲ ਇੱਕ ਐਡਵਾਂਟੇਜ ਹੁੰਦਾ ਕਿ ਜੋ ਉਹਦੇ ਕੋਲ ਮਸ਼ੀਨਰੀ ਸਟੇਟ ਦੀ ਹੈ, ਉਹ ਇੱਕ ਹੁਕਮਰਾਨ ਧਿਰ ਆ, ਲੋਕਾਂ ਨੂੰ ਉਮੀਦਾਂ ਹੁੰਦੀਆਂ ਨੇ ਕਿ ਆਮ ਆਦਮੀ ਕੋਈ ਵੀ ਸਰਕਾਰ ਹੈ, ਚਾਹੇ ਅੱਜ ਆਮ ਆਦਮੀ ਪਾਰਟੀ ਦੀ ਹੈ, ਅਗਰ ਸਟੇਟ ਦੇ ਵਿੱਚ ਕੋਈ ਸਰਕਾਰ ਹੁੰਦੀ ਹੈ, ਜ਼ਿਆਦਾਤਰ ਜਿਹੜੀਆਂ ਜਿਮਨੀ ਚੋਣਾਂ ਨੇ ਉਹਦੇ ਵਿੱਚ ਉਹ ਪਾਰਟੀ ਜਿਹੜੀ ਆ ਉਹ ਜਿੱਤ ਹੀ ਜਾਂਦੀ ਹੈ। ਸੋ ਇੱਕ ਆਮ ਧਾਰਨਾ, ਇੱਥੇ ਤੱਕ ਗੱਲ ਇਹ ਠੀਕ ਹੈ, ਜ਼ਿਆਦਾਤਰ ਮਾਮਲਿਆਂ ਦੇ ਵਿੱਚ ਇਸੇ ਤਰ੍ਹਾਂ ਹੁੰਦਾ। ਇੱਕ ਦੋ ਘਟਨਾਵਾਂ ਅਗਰ ਆਪਾਂ ਛੱਡ ਦਈਏ ਤਾਂ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਜਿਹੜੀ ਹੈ ਜਿੱਤ ਹੈ ਉਹ ਹੁਕਮਰਾਨ ਧਿਰ ਦੀ ਹੁੰਦੀ ਹੈ। ਹਾਂ, ਅਗਰ ਸਟੇਟ ਦੇ ਵਿੱਚ ਕੋਈ ਵੱਡਾ ਉਲਟ ਫੇਰ ਹੋਇਆ ਹੋਵੇ, ਕੋਈ ਸਿਆਸੀ ਤੌਰ ਦੇ ਉੱਤੇ ਵੱਡੀ ਘਟਨਾ ਘਟੀ ਹੋਵੇ, ਉਹ ਜ਼ਰੂਰ ਡਿਸਟਰਬ ਕਰ ਦਿੰਦੀ ਹੈ ਕਈ ਵਾਰੀ ਫੈਸਲਿਆਂ ਨੂੰ, ਪਰ ਨਹੀਂ ਤਾਂ ਜ਼ਿਆਦਾਤਰ ਜਿਹੜੀਆਂ ਨੇ ਹੁਕਮਰਾਨ ਧਿਰਾਂ ਨੇ ਕਿਸੇ ਵੀ ਸਟੇਟ ਦੇ ਵਿੱਚ ਹੁਣ ਉਹ ਜਿਮਨੀ ਚੋਣ ਲਗਭਗ ਜਿੱਤੀ ਜਾਂਦੀਆਂ ਨੇ। ਪਰ ਇੱਥੇ ਅਸੀਂ ਆ ਕਹਿ ਕੇ ਵੀ ਖਹਿੜਾ ਨਹੀਂ ਛਡਾ ਸਕਦੇ। ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਆ ਸਰਕਾਰ ਬਣੀ ਨੂੰ ਲਗਭਗ 4 ਸਾਲ ਦਾ ਸਮਾਂ ਹੋ ਗਿਆ ਪੰਜਾਬ ਦੇ ਵਿੱਚ। ਹੁਣ ਲੋਕਾਂ ਦੇ ਫਤਵੇ ਦਾ ਸਮਾਂ ਹੈ। ਇਸ ਟਾਈਮ ਲੋਕ ਜੋ ਚਾਹੁੰਦੇ ਨੇ, ਲੋਕ ਜੋ ਸੋਚਦੇ ਨੇ ਆਪਣੀ ਸਰਕਾਰ ਪ੍ਰਤੀ, ਉਹ ਲਗਭਗ ਮੈਂਡੇਟ ਜਿਹਾ ਹੁੰਦਾ ਇੱਕ ਤਰ੍ਹਾਂ ਦਾ। ਅਤੇ ਇਸ ਕਰਕੇ Tarntarn ਦੀ ਚੋਣ ਨੂੰ ਆਪਾਂ ਹਰ ਇੱਕ ਐਂਗਲ ਤੋਂ ਦੇਖਣ ਦੀ ਕੋਸ਼ਿਸ਼ ਕਰਾਂਗੇ। ਇੱਕ ਪੱਖ ਇਹ ਕਿ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਦੂਜਾ ਪੱਖ ਇਹ ਕਿ ਆਮ ਆਦਮੀ ਪਾਰਟੀ ਹੁਕਮਰਾਨ ਧਿਰ ਹੈ ਅਤੇ ਅਸੀਂ ਕਹਿ ਸਕਦੇ ਹਾਂ ਜੀ ਜ਼ਿਆਦਾਤਰ ਹੁਕਮਰਾਨ ਧਿਰ ਜਿਹੜੀ ਹੈ ਉਹ ਜਿੱਤ ਜਾਂਦੀ ਹੈ। ਸੋ ਅਗਲੀ ਗੱਲ ਇਹ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵੀ ਉਹ ਸੀ ਜਿਹੜਾ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਸੀ, ਔਰ ਇਸ ਕੈਂਡੀਡੇਟ ਕੋਲੋਂ 13,000 ਤੋਂ ਵੱਧ ਵੋਟਾਂ ਦੇ ਨਾਲ ਇਹਨਾਂ ਦਾ ਆਪਣਾ ਕੈਂਡੀਡੇਟ ਜਿਹੜਾ ਕਸ਼ਮੀਰ ਸਿੰਘ ਸੀ, ਜਿਹੜੇ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਜਿੱਤੇ ਸੀ। ਅਤੇ ਇਸ ਵਾਰ ਸਬੱਬ ਦੇ ਨਾਲ ਉਹ ਇਸ ਦੁਨੀਆ ਦੇ ਵਿੱਚ ਨਹੀਂ ਨੇ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਸੋ ਉਹ ਹੁਣ ਅਕਾਲੀ ਦਲ ਦੇ ਹਰਮੀਤ ਸਿੰਘ ਸੰਧੂ, ਜਿਹੜੇ ਕਿਸੇ ਟਾਈਮ ਉਸ ਟਾਈਮ 'ਤੇ ਅਕਾਲੀ ਦਲ ਦੇ ਉਮੀਦਵਾਰ ਸੀ, ਇਸ ਵਾਰੀ ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਸੋ ਆਮ ਆਦਮੀ ਪਾਰਟੀ ਉਹਨਾਂ ਚੋਣਾਂ ਦੌਰਾਨ ਇਹਨਾਂ ਦੇ ਉੱਤੇ ਨਸ਼ੇ ਦੇ ਗੰਭੀਰ ਇਲਜ਼ਾਮ ਲਾਉਂਦੀ ਸੀ, ਇੱਕ ਰੈਕਟ ਦਾ ਹਿੱਸਾ ਦੱਸਦੀ ਸੀ। ਸੋ ਠੀਕ ਹੈ, ਸਿਆਸਤ ਆਪਣੀ ਜਗ੍ਹਾ ਦੇ ਉੱਤੇ ਜੋ ਵੀ ਹੈ, ਪਰ ਅੱਜ ਜਿੱਤ ਹੋਈ ਆਮ ਆਦਮੀ ਪਾਰਟੀ ਦੀ, ਮੈਂ ਫਿਰ ਮੁਬਾਰਕਬਾਦ ਦਿੰਦਾ। ਪਰ ਹੁਣ ਇੱਥੇ ਜਿਹੜੀਆਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦੇਖਣ ਵਾਲੀਆਂ ਨੇ। ਆਮ ਤੌਰ ਦੇ ਉੱਤੇ ਹੁਕਮਰਾਨ ਧਿਰ ਤੋਂ ਬਾਅਦ ਅਗਲੀ ਵਾਰੀ ਹੁੰਦੀ ਆ ਜਿਹੜੀ ਸਰਕਾਰ ਦੇ ਵਿੱਚ ਕੋਈ ਵਿਰੋਧੀ ਧਿਰ ਹੁੰਦੀ ਆ। ਵਿਰੋਧੀ ਧਿਰ ਹੈ ਕਾਂਗਰਸ ਪੰਜਾਬ ਦੇ ਵਿੱਚ, ਅਤੇ ਵਿਰੋਧੀ ਧਿਰ ਦੇ ਲੀਡਰ ਬੜੇ ਬੜੇ ਨੇ, ਨਾਮ ਜਦੋਂ ਲੈਂਦੇ ਆ ਮੂੰਹ ਭਰਿਆ ਆਉਂਦਾ। ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਵਿਰੋਧੀ ਧਿਰ ਦੇ ਆਗੂ, ਅਤੇ ਉਸ ਤੋਂ ਬਾਅਦ ਰਾਜਾ ਵੜਿੰਗ ਅਮਰਿੰਦਰ ਸਿੰਘ ਰਾਜਾ ਵੜਿੰਗ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਭਾਈ ਸਟੇਟ ਦੇ। ਪਰ ਇਸ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ ਨੇ ਅਤੇ ਬਹੁਤ ਸਾਰੇ ਐਸੇ ਚਿਹਰੇ ਨੇ, ਬਾਕੀ ਹੋਰ ਨਾਮ ਨੇ ਬੜੇ, ਸੁਖਵਿੰਦਰ ਸਿੰਘ ਰੰਧਾਵਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਹੋਰ ਬੜੇ ਨਾਮ ਨੇ। ਸੋ ਇੱਥੇ ਅਕਾਲੀ ਦਲ ਦੀ ਗੱਲ ਕਰਨੀ, ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰਦੇ ਨੇ, ਗੱਲ ਉਹਦੀ ਵੀ ਕਰਾਂਗੇ, ਕਿਉਂਕਿ ਅੱਜ ਕਾਂਗਰਸ ਜਿਹੜੀ ਵਿਰੋਧੀ ਧਿਰ ਦੇ ਵਿੱਚ ਸੀ, ਆਮ ਤੌਰ ਦੇ ਉੱਤੇ ਵਿਰੋਧੀ ਧਿਰ ਦੂਜੇ ਨੰਬਰ ਦੀ ਪਾਰਟੀ ਮੰਨੀ ਜਾਂਦੀ ਹੁੰਦੀ ਹੈ ਸਟੇਟ ਦੇ ਵਿੱਚ। ਇਹੀ ਸੀ ਵੀ ਮੁਕਾਬਲਾ ਕਾਂਗਰਸ ਦਾ ਅਤੇ ਆਮ ਆਦਮੀ ਪਾਰਟੀ ਦਾ ਹੁੰਦਾ, ਅਤੇ ਆਮ ਆਦਮੀ ਪਾਰਟੀ ਜਿਹੜੀ ਹੈ ਚਾਹੇ ਉਹ ਜਿੱਤਦੀ ਜਾਂ ਹਾਰਦੀ ਉਹ ਬਾਅਦ ਦੀਆਂ ਗੱਲਾਂ ਸੀ, ਇੱਕ ਦੂਜੇ ਨੇ ਪਹਿਲੇ ਦੂਜੇ ਨੰਬਰ 'ਤੇ ਆਉਣਾ ਸੀ। ਪਰ ਇੱਥੇ ਤੀਜੇ ਜਾਂ ਚੌਥੇ ਨੰਬਰ 'ਤੇ ਜਾਂ ਕਹਿ ਦਈਏ ਹਾਸ਼ੀਏ 'ਤੇ ਜਿਹੜੀ ਪਾਰਟੀ ਬੈਠੀ ਸੀ, ਜਿਹਦੇ ਬਾਰੇ ਆਮ ਆਦਮੀ ਪਾਰਟੀ ਦੇ ਆਗੂ ਵੀ ਕਹਿੰਦੇ ਸੀ, ਬਹੁਤ ਸਾਰੇ ਲੋਕ ਵੀ ਚਰਚਾ ਕਰਦੇ ਸੀ ਕਿ ਜੀ ਪੰਜਾਬ 'ਚ ਡਾਇਨਾਸੌਰ ਤਾਂ ਵਾ, ਦੁਨੀਆ 'ਤੇ ਡਾਇਨਾਸੌਰ ਵਾਪਸ ਆ ਜਾਣਗੇ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਵਾਪਸ ਨਹੀਂ ਆ ਸਕਦਾ। ਇਹ ਗੱਲਾਂ ਆਪਾਂ ਸੁਣੀਆਂ ਨੇ ਬਹੁਤ ਸਾਰੀਆਂ, ਬੜੇ ਬੜੇ ਜੋਕ ਸੁਣੇ ਨੇ, ਪਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦਿਨ ਰਾਤ ਮਿਹਨਤ ਕੀਤੀ ਅਤੇ ਅੱਜ ਅਕਾਲੀ ਦਲ ਦੂਸਰੇ ਨੰਬਰ 'ਤੇ ਆ Tarntarn ਦੇ ਵਿੱਚ। ਸੋ ਇਹਨੂੰ ਕੀ ਕਹਿ ਸਕਦੇ ਹੋ, ਜਦੋਂ ਆਮ ਆਦਮੀ ਪਾਰਟੀ ਨੇ ਚੋਣ ਜਿੱਤੀ ਸੀ, ਕਸ਼ਮੀਰ ਸਿੰਘ MLA ਬਣੇ ਸੀ ਇੱਥੋਂ 2022 ਦੇ ਵਿੱਚ, ਅਕਾਲੀ ਦਲ ਉਦੋਂ ਵੀ ਦੂਸਰੇ ਨੰਬਰ 'ਤੇ ਸੀ। ਪਰ ਉਸ ਤੋਂ ਪਹਿਲਾਂ ਜਾਂ ਉਸ ਦੇ ਆਸ-ਪਾਸ ਜਿੰਨੀਆਂ ਵੀ ਚੋਣਾਂ ਹੋਈਆਂ ਨੇ ਜਾਂ ਉਸ ਤੋਂ ਬਾਅਦ ਦੀਆਂ ਕੁਛ ਚੋਣਾਂ ਨੇ, ਕੁਛ ਅਕਾਲੀ ਦਲ ਨੇ ਜਿਮਨੀ ਚੋਣਾਂ ਦਾ ਬਾਈਕਾਟ ਵੀ ਕੀਤਾ, ਪਰ ਜਿਹੜੀਆਂ ਚੋਣਾਂ ਅਕਾਲੀ ਦਲ ਨੇ ਲੜੀਆਂ ਨੇ ਉੱਥੇ ਕੀ ਹਸ਼ਰ ਹੋਇਆ ਤੁਹਾਡੇ ਸਾਹਮਣੇ ਹੈ। ਔਰ ਪੂਰੇ ਪੰਜਾਬ ਦੇ ਵਿੱਚੋਂ 3 ਸੀਟਾਂ 'ਤੇ ਉੱਤੇ ਅਕਾਲੀ ਦਲ ਨੇ ਜਿੱਤ ਦਰਜ ਕੀਤੀ ਸੀ। ਉਹਦੇ ਵਿੱਚ ਜਿਹੜੇ ਆ ਮਨਪ੍ਰੀਤ ਸਿੰਘ ਇਆਲੀ ਸੀ ਸਾਡੇ ਲੁਧਿਆਣੇ ਵਾਲੇ, ਅਤੇ ਇਸ ਤੋਂ ਇਲਾਵਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਬੰਗੇ ਵਾਲੇ, ਅਤੇ ਆਪਣੇ ਮਜੀਠੀਆ ਸਾਹਿਬ ਦੇ ਧਰਮ ਪਤਨੀ, ਅਤੇ ਉਹ ਪਰਿਵਾਰਕ ਮਾਮਲਾ ਹੀ ਕਹਿ ਲਓ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ। ਸੋ 3 ਜਿੱਤੇ ਸੀ ਅਤੇ ਬਾਕੀ ਪੰਜਾਬ ਦੇ ਵਿੱਚ ਜੋ ਹਾਲਾਤ ਸੀ ਅਕਾਲੀ ਦਲ ਦੇ ਉਹ ਤੁਸੀਂ ਅਸੀਂ ਸਭ ਨੇ ਦੇਖੇ ਨੇ। BJP ਨਾਲੋਂ ਵੀ ਘੱਟ ਵੋਟ ਪ੍ਰਤੀਸ਼ਤ ਮਿਲਦਾ ਰਿਹਾ ਪਿਛਲੇ ਦਿਨਾਂ ਦੇ ਵਿੱਚ। ਪਰ ਅੱਜ ਅਕਾਲੀ ਦਲ ਜਿਹਦੇ ਬਾਰੇ ਕਿਹਾ ਜਾਂਦਾ ਸੀ ਵੀ ਇਹ ਤਾਂ ਹੁਣ ਬੀਤੇ ਸਮੇਂ ਦੀ ਗੱਲ ਹੋ ਗਈ, ਉਸ ਤੋਂ ਬਾਅਦ ਫਿਰ ਆ ਪੁਨਰ ਸੁਰਜੀਤ ਦੇ ਨਾਮ ਦੇ ਉੱਤੇ ਅਕਾਲੀ ਦਲ ਦੇ ਵਿੱਚੋਂ ਬਹੁਤ ਕੁਛ ਨਿਕਲ ਗਿਆ, ਬਹੁਤ ਕੁਛ, ਜਿਹੜੇ ਵੱਡੇ ਵੱਡੇ ਚਿਹਰੇ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਉਹਨਾਂ ਦਾ ਬੇਟਾ ਹਿਰਦੇਪਾਲ ਸਿੰਘ ਚੰਦੂ ਮਾਜਰਾ, ਰਖੜਾ ਪਰਿਵਾਰ ਪਟਿਆਲੇ ਦੇ ਵਿੱਚ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ ਆਪਣੀ ਪੈਠ ਦਿਖਾਉਣ ਵਾਲਾ ਢੀਂਡਸਾ ਪਰਿਵਾਰ ਸੰਗਰੂਰ ਦੇ ਵਿੱਚ, ਇਸ ਪਰਿਵਾਰ ਤੋਂ ਬਿਨਾਂ ਅਕਾਲੀ ਸਿਆਸਤ ਦੀ ਗੱਲ ਕਰਨੀ ਬੇਮਾਨੇ ਹੈ। ਸੋ ਇਸ ਤੋਂ ਇਲਾਵਾ ਹੋਰ ਵੱਡੇ ਪਰਿਵਾਰ, ਮਨਪ੍ਰੀਤ ਸਿੰਘ ਇਆਲੀ ਦੀ ਗੱਲ ਕਰ ਲਓ, ਅਤੇ ਇਹ ਉਹ ਮਨਪ੍ਰੀਤ ਸਿੰਘ ਇਆਲੀ ਨੇ ਜਿਨ੍ਹਾਂ ਨੇ ਕਾਂਗਰਸ ਸਰਕਾਰ ਸੀ ਪੰਜਾਬ ਦੇ ਵਿੱਚ ਅਤੇ ਜਿਮਨੀ ਚੋਣ ਹੋਈ ਸੀ, ਅਤੇ ਆਮ ਤੌਰ ਦੇ ਉੱਤੇ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਆਪਾਂ ਕਹਿ ਦਿੰਦੇ ਹਾਂ ਜੀ ਜਿਮਨੀ ਚੋਣ ਤਾਂ ਹੁਕਮਰਾਨ ਧਿਰ ਦੀ ਹੁੰਦੀ ਹੈ, ਇੱਥੇ ਵੀ ਬਣਨੀ ਸੀ। ਅਤੇ ਕੈਪਟਨ ਅਮਰਿੰਦਰ ਸਿੰਘ ਦਾ OSD Sandhu ਸਾਹਿਬ ਉੱਥੇ ਚੋਣ ਮੈਦਾਨ ਦੇ ਵਿੱਚ ਸੀ, ਮਨਪ੍ਰੀਤ ਸਿੰਘ ਇਆਲੀ ਸਾਹਮਣਾ ਸੀ ਉਹਦਾ, ਅਤੇ ਜਿਸ ਤਰੀਕੇ ਨਾਲ ਉਹ ਚੋਣ ਹੋਈ, ਕਿਵੇਂ ਉੱਥੇ ਕੁਲਵੀਰ ਸਿੰਘ ਜੀਰੇ ਹੋਣੀ ਕੰਧਾਂ ਟੱਪ ਕੇ ਭੱਜੇ, ਉਹ ਸਾਰਾ ਸੀਨ ਤੁਹਾਡੇ ਸਾਹਮਣੇ ਆ ਜਾਣਾ, ਦੇਖ ਲਿਓ ਜੀ ਜਦੋਂ ਸਾਰਿਆਂ ਦੇ ਸਾਹਮਣੇ ਆਉਂਦੀਆਂ ਗੱਲਾਂ ਉਹ। ਅਤੇ ਉਸ ਤੋਂ ਬਾਅਦ ਫਿਰ ਉਹ ਦੂਜਾ ਆਪਣੇ ਭਾਰਤ ਭੂਸ਼ਣ ਆਸ਼ੂ ਨੇ ਕਿਸ ਤਰ੍ਹਾਂ ਉੱਥੇ ਜਿਹੜਾ ਉੱਥੇ ਉਹਦਾ ਰੋਲ ਸੀਗਾ ਉਹ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਇਆ। ਸੋ ਉਸ ਹਨੇਰੀ ਦੇ ਵਿੱਚੋਂ, ਵੱਡੇ ਪੱਧਰ ਤੇ ਹੋਈ ਧੱਕੇਸ਼ਾਹੀ ਦੇ ਵਿੱਚੋਂ ਮਨਪ੍ਰੀਤ ਇਆਲੀ ਇੱਕ ਨਿਕਲ ਕੇ ਆਇਆ ਸੀ ਲੀਡਰ, ਤੇ ਅੱਜ ਉਹ ਵੀ ਅਕਾਲੀ ਦਲ ਦੇ ਨਾਲ ਨਹੀਂ ਹੈ, ਉਹ ਵੀ ਅਕਾਲੀ ਦਲ ਤੋਂ ਬਾਹਰ ਨੇ। ਸੋ ਕੁੱਲ ਮਿਲਾ ਕੇ ਅਕਾਲੀ ਦਲ ਦੁਬਾਰਾ ਸੈਕੰਡ ਪੋਜੀਸ਼ਨ Tarntarn ਦੇ ਵਿੱਚ ਲੈ ਕੇ ਗਿਆ। ਸਵਾਲ ਇਹ ਹੈ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਸੋ ਉਹ ਤੁਹਾਡੇ ਸਾਹਮਣੇ ਆ। ਪਰ ਦੋ ਤਿੰਨ ਚੀਜ਼ਾਂ, ਆਮ ਆਦਮੀ ਪਾਰਟੀ ਨੇ ਜਿਹੜੀਆਂ 2013 ਦੇ ਵਿੱਚ ਜਿੰਨੀਆਂ ਵੋਟਾਂ ਲਈਆਂ ਸੀ, ਆਮ ਆਦਮੀ ਪਾਰਟੀ ਦੀਆਂ ਤਕਰੀਬਨ 10,000 ਵੋਟਾਂ ਇੱਥੇ ਉਸ ਟਾਈਮ ਨਾਲੋਂ ਘੱਟ ਨੇ। ਉਦੋਂ 50,000 ਪਲੱਸ ਵੋਟ ਅਕਾਲੀ ਦਲ, ਸੌਰੀ, ਆਮ ਆਦਮੀ ਪਾਰਟੀ ਨੂੰ 52,000 ਦੇ ਆਸ-ਪਾਸ ਵੋਟ ਪੋਲ ਹੋਈ ਸੀ ਤੇ ਇਹਨਾਂ ਦਾ ਕੈਂਡੀਡੇਟ ਤਕਰੀਬਨ 13,000 ਤੋਂ ਵੱਧ ਵੋਟਾਂ ਦੇ ਨਾਲ ਜਿੱਤਿਆ ਸੀ, ਤੇ ਇਹਨਾਂ ਹੀ ਹਰਮੀਤ ਸਿੰਘ ਸੰਧੂ ਉਹਨਾਂ ਦੇ ਕੋਲੋਂ। ਤੇ ਅੱਜ 10,000 ਵੋਟ ਆਮ ਆਦਮੀ ਪਾਰਟੀ ਨੂੰ ਘੱਟ ਪਈ ਹੈ ਤੇ ਇਹਨਾਂ ਦਾ ਕੈਂਡੀਡੇਟ ਜਿਹੜਾ ਇਸ ਵਾਰੀ ਹਰਮੀਤ ਸਿੰਘ ਸੰਧੂ ਹੈ, ਤੇ ਉਹ ਸਮਝ ਲਓ ਵੀ ਹੁਣ ਅਕਾਲੀ ਦਲ ਦੇ ਕੈਂਡੀਡੇਟ ਨਾਲ ਅਕਾਲੀ ਦਲ ਦਾ ਕੈਂਡੀਡੇਟ ਬਦਲ ਗਿਆ। ਡਾਕਟਰ ਸੁਖਵਿੰਦਰ ਕੌਰ ਉੱਥੇ ਪ੍ਰਿੰਸੀਪਲ ਜਿਹੜੇ ਨੇ ਕਿੱਤੇ ਦੇ ਨਾਲ ਜੁੜੇ ਹੋਏ ਸੀ ਉਹ ਨੇ। ਸੋ ਉਹਨਾਂ ਨੇ ਜਿਹੜੇ ਆ ਦੂਜੇ ਨੰਬਰ ਤੇ ਉਹ ਆਏ ਨੇ ਤੇ ਜਿੱਤ ਦਾ ਮਾਰਜਨ ਜਿਹੜਾ ਉਹ 13,000 ਤੋਂ ਘੱਟ ਕੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ ਉਹ 12,000 ਤੇ ਰਹਿ ਗਿਆ। ਹੁਣ ਤੁਸੀਂ ਇੱਥੇ ਕੀ ਕਹੋਗੇ ਵੀ ਅਕਾਲੀ ਦਲ ਨੇ ਸਰਵਾਈਵ ਵੀ ਕੀਤਾ, ਆਮ ਆਦਮੀ ਪਾਰਟੀ ਦੀਆਂ ਵੋਟਾਂ ਵੀ ਘਟੀਆਂ ਨੇ, ਪਰ ਜਿੱਤ ਆਮ ਆਦਮੀ ਪਾਰਟੀ ਦੀ ਫਿਰ ਵੀ ਹੋਈ ਹੈ। ਸੋ ਦੂਜੇ ਪਾਸੇ ਜੇਕਰ ਆਪਾਂ ਗੱਲ ਪੁਨਰ ਸੁਰਜੀਤ ਅਕਾਲੀ ਦਲ ਤੇ ਵਾਰਸ ਪੰਜਾਬ ਦੇ ਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਉਹਨਾਂ ਦੀ ਨਾ ਕਰੀਏ ਤਾਂ ਸਿਆਸਤ ਦੇ ਵਿੱਚ ਬੇਮਾਨੀ ਵਾਲੀ ਗੱਲ ਹੈ। ਸੋ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਪੰਥਕ ਸਫਾ ਤੇ ਚਰਚਾ ਚੱਲਦੀ ਸੀ ਕਿ ਮਨਦੀਪ ਸਿੰਘ ਉਹਨਾਂ ਨੂੰ ਇੱਥੇ ਇੱਕ ਬਹੁਤ ਤਕੜਾ ਕੈਂਡੀਡੇਟ ਮੰਨਿਆ ਜਾ ਰਿਹਾ ਸੀ ਜਿਸ ਦਿਨ ਐਲਾਨ ਹੋਇਆ ਸੀ, ਪਰ ਐਲਾਨ ਹੋਣ ਦੇ ਨਾਲ ਹੀ ਜਿਹੜੀਆਂ ਸੁਰਾਂ ਵੱਖੋ ਵੱਖਰੀਆਂ ਹੋ ਗਈਆਂ ਸੀ, ਤਾਂ ਨਾ ਚਾਹੁੰਦੇ ਹੋਏ ਵੀ ਕੁਛ ਇਕੱਠੇ ਹੋਏ, ਕੁਛ ਚਾਹ ਕੇ ਇਕੱਠੇ ਹੋਏ, ਕਈ ਮਜਬੂਰੀ 'ਚ ਇਕੱਠੇ ਹੋ ਗਏ, ਪਰ ਅਖੀਰ ਨੂੰ ਜਿਹੜੇ ਉਹਨਾਂ ਦੇ ਬਿਆਨ ਜਾਂ ਸੁਰ ਆ ਉਹ ਨਹੀਂ ਸੀ ਰਲਦੇ। ਪਰ ਮਨਦੀਪ ਸਿੰਘ ਉਹਨਾਂ ਨੇ ਬਹੁਤ ਵਧੀਆ ਫਾਈਟ ਕੀਤੀ ਔਰ ਇੱਕ ਬੋਲੀ ਇਹਨਾਂ ਦੀ ਬੜੀ ਪਿਆਰੀ ਸੀ। ਸੋ ਇੱਥੇ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਹਰ ਇੱਕ ਸਵਾਲ ਦਾ ਜਵਾਬ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ। ਸੋ ਕੋਈ ਕੰਟਰੋਵਰਸੀ 'ਚ ਨਹੀਂ ਆਏ। ਸੋ ਬੜੀਆਂ ਗੱਲਾਂ ਬਾਤਾਂ। ਸੋ ਉਹਨਾਂ ਨੇ ਜਿਹੜਾ ਇੱਥੇ 19,000 ਤੋਂ ਵੱਧ ਵੋਟ ਜਿਹੜੀ ਆ ਉਹ ਉਹਨਾਂ ਨੂੰ ਮਿਲੀ ਹੈ। ਸੋ ਪਰ ਇਹਨਾਂ ਨੂੰ ਇੱਕ ਦਾਅਵੇਦਾਰ ਮੰਨਿਆ ਜਾ ਰਿਹਾ ਸੀ ਇੱਥੋਂ, ਕਿਉਂਕਿ ਵਾਰਸ ਪੰਜਾਬ ਦੇ ਮੁਖੀ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਇੱਥੋਂ ਜਿੱਤ ਨਸੀਬ ਹੋਈ ਸੀ ਲੋਕ ਸਭਾ ਦੇ ਵਿੱਚ। ਔਰ ਦੂਜਾ ਆਮ ਆਦਮੀ ਪਾਰਟੀ ਜਿਹੜੀ ਕਿ ਇਸ ਟਾਈਮ ਜੇਤੂ ਬਣ ਕੇ ਨਿਕਲੀ ਹੈ, ਇਹ ਤਕਰੀਬਨ ਜੇ ਮੈਂ ਬਾਹਲਾ ਨਹੀਂ ਤਾਂ 20,000 ਪਲੱਸ ਵੋਟਾਂ ਦੇ ਨਾਲ, 24,000 ਦੇ ਆਸ-ਪਾਸ ਇਹ ਵੋਟਾਂ ਦੇ ਨਾਲ ਘਾਟੇ ਦੇ ਵਿੱਚ ਸੀ ਉਸ ਸਮੇਂ ਦੇ ਉੱਤੇ ਇਹ ਪਾਰਟੀ। ਤਾਂ ਉਹਦੇ ਬਾਵਜੂਦ ਦੁਬਾਰਾ ਇਹ ਜਿਹੜੀ ਇਹਨੇ ਸਰਵਾਈਵ ਕੀਤਾ ਤੇ ਸਰਵਾਈਵ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਚਲੋ ਇੱਥੇ ਜੇਤੂ ਆਈ ਹੈ, ਪਰ ਇੱਥੇ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਹੈ ਇਹਦਾ ਆਪਣਾ ਇੱਕ ਵਜੂਦ ਬਣਦਾ ਸੀ ਇੱਥੇ ਅੰਮ੍ਰਿਤਪਾਲ ਉਹਨਾਂ ਤੋਂ ਬਾਅਦ। ਪਰ ਹੁਣ ਇੱਥੇ ਇਹ ਸਮਝਿਆ ਜਾ ਸਕਦਾ ਕਿ ਇਹ ਜਿਹੜੀ ਵੋਟ ਹੈ ਇਹ ਜਿਹੜੀ ਘਟੀ ਹੈ ਫਿਰ ਇਸ ਹਿਸਾਬ ਨਾਲ ਇਹ ਵੋਟ, ਤੇ ਕਿਉਂਕਿ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਨੇ ਕੈਂਡੀਡੇਟ ਅਨਾਉਂਸ ਕੀਤਾ ਸੀ, ਬਾਅਦ 'ਚ ਬੇਸ਼ੱਕ ਪੁਨਰ ਸੁਰਜੀਤ ਅਕਾਲੀ ਦਲ ਵਾਲਿਆਂ ਨੇ ਵੀ ਭਾਈ ਮਨਦੀਪ ਸਿੰਘ ਉਹਨਾਂ ਨੂੰ ਆਪਣਾ ਕੈਂਡੀਡੇਟ ਮੰਨ ਲਿਆ, ਸਿਮਰਨਜੀਤ ਸਿੰਘ ਮਾਨ ਨੇ ਵੀ ਮੰਨ ਲਿਆ, ਪਰ ਮੈਨੂੰ ਲੱਗਦਾ ਮੰਨਿਆ ਹੀ ਹੈ, ਨਾਲ ਜੇਕਰ ਰੂਹ ਨਾ ਤੁਰੇ ਹੁੰਦੇ ਸ਼ਾਇਦ ਕੁਛ ਰਿਜ਼ਲਟ ਦੇ ਵਿੱਚ ਫਰਕ ਵੀ ਹੁੰਦਾ। ਪਰ ਅੱਜ ਮਨਦੀਪ ਸਿੰਘ ਦੇ ਜਿਹੜਾ ਮਨਦੀਪ ਸਿੰਘ ਇੱਥੇ ਤੀਸਰੇ ਨੰਬਰ ਤੇ ਰਹੇ ਨੇ। ਸੋ ਹੁਣ ਗੱਲ ਕਰ ਲਈਏ ਕਾਂਗਰਸ ਦੀ, ਤੇ ਕਾਂਗਰਸ ਦੀ ਗੱਲ ਨਾ ਕਰੀਏ ਤਾਂ ਇਹ ਅਧੂਰੀ ਰਹਿ ਜਾਣੀ ਹੈ ਗੱਲ। ਤੇ ਕਾਂਗਰਸ ਤੇ ਜਿਹੜੀ ਆ ਆਪਣੇ ਭਾਜਪਾ ਦੇ ਵਿੱਚ ਜਿਹੜੀ ਇੱਕ ਹੋੜ ਲੱਗੀ ਹੋਈ ਹੈ ਕਿ ਉਹ ਆਪਾਂ ਨੇ ਵੀ ਕਾਂਗਰਸ ਇਹ ਮੰਨ ਕੇ ਇੰਨਾ ਕਿ ਹੌਸਲਾ ਕਰ ਸਕਦੀ ਹੈ ਕਿ ਹਾਂ ਅਸੀਂ ਭਾਜਪਾ ਤੋਂ ਤਾਂ ਉੱਪਰ ਹੀ ਹੈ, ਚਾਹੇ ਅਸੀਂ ਮੰਨ ਲਓ ਚੌਥੇ 'ਤੇ ਹਾਂ ਅਤੇ ਪੰਜਵੇਂ ਨੰਬਰ ਦੇ ਉੱਤੇ ਭਾਈ ਭਾਜਪਾ ਵਾਲੇ ਨੇ, ਅਤੇ ਅਸੀਂ ਉਹਨਾਂ ਤੋਂ ਤਾਂ ਉੱਪਰ ਹੀ ਹਾਂ, ਇੱਥੇ ਕੁ ਤੱਕ ਜਾਇਜ਼ ਆ। ਪਰ ਇੱਥੇ ਮੁਕਾਬਲਾ ਜਿੱਦਾਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਇਹ ਕਾਂਗਰਸ ਦਾ ਅਤੇ ਆਮ ਆਦਮੀ ਪਾਰਟੀ ਦਾ ਬਣਦਾ ਨਜ਼ਰ ਆਉਂਦਾ ਸੀ ਸ਼ੁਰੂਆਤੀ ਦੌਰ ਦੇ ਵਿੱਚ, ਔਰ ਮਨਦੀਪ ਸਿੰਘ ਇੱਕ ਮਜ਼ਬੂਤ ਉਮੀਦਵਾਰ ਸੀ, ਅਕਾਲੀ ਦਲ ਇੱਥੇ ਵਾਪਸੀ ਕਰਦਾ ਨਜ਼ਰ ਆ ਰਿਹਾ ਸੀਗਾ। ਪਰ ਆਮ ਤੌਰ ਦੇ ਉੱਤੇ ਇਹ ਧਾਰਨਾ ਬਣਦੀ ਸੀ ਵੀ ਸ਼ਾਇਦ ਇਹ ਦੋ ਪਾਰਟੀਆਂ ਫਸਵੇਂ ਮੁਕਾਬਲੇ ਦੇ ਵਿੱਚ ਰਹਿਣਗੀਆਂ। ਪਰ ਹੁਣ ਇੱਥੇ ਜੋ ਵੀ ਹੋਇਆ ਉਹ ਬਾਅਦ ਦੀਆਂ ਗੱਲਾਂ ਨੇ। ਕਾਂਗਰਸ ਨੂੰ ਜਿਹੜਾ ਨੁਕਸਾਨ ਹੋਇਆ ਗੱਲ ਉਹਦੀ ਕਰ ਲਈਏ ਨਾਲ ਆਪਾਂ। ਤੇ ਰਾਜਾ ਵੜਿੰਗ ਹੋਣੀ ਕਿੱਡੇ ਵੱਡੇ ਲੀਡਰ, ਜਿਹਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਪਰ ਜਿੱਡੇ ਮਾੜੇ ਬਿਆਨ ਇਸ ਵਾਰੀ ਰਾਜਾ ਵੜਿੰਗ ਨੇ ਦਿੱਤੇ ਨੇ ਸ਼ਾਇਦ ਹੀ ਕਿਸੇ ਲੀਡਰ ਨੇ ਦਿੱਤੇ ਹੋਣ। ਹੁਣ ਤੱਕ ਕਿਹਾ ਇਹ ਵੀ ਜਾ ਰਿਹਾ ਕਿ ਜਿੰਨੇ ਜੋ ਉਹਨਾਂ ਨੇ ਮਾੜੇ ਬਿਆਨ ਦਿੱਤੇ ਨੇ ਉਹਦਾ ਫਾਇਦਾ ਹੀ ਆਮ ਆਦਮੀ ਪਾਰਟੀ ਨੂੰ ਹੋਇਆ ਅਤੇ ਜਾਂ ਮਾਈਲੇਜ ਮਿਲੀ ਆਮ ਆਦਮੀ ਪਾਰਟੀ ਨੂੰ ਇਹਨਾਂ ਬਿਆਨਾਂ ਦੇ ਨਾਲ। ਅਤੇ ਚਾਹੇ ਉਹ ਸਰਦਾਰ ਬੂਟਾ ਸਿੰਘ ਉਹਨਾਂ ਦੇ ਵਿਰੋਧ ਦੇ ਵਿੱਚ ਜਾਂ ਉਹਨਾਂ ਦੀ ਪਰਸਨੈਲਿਟੀ ਦੇ ਖਿਲਾਫ ਜਿਹੜਾ ਬਿਆਨ ਦਿੱਤਾ ਅਤੇ ਉਹ ਭਾਰੀ ਪਿਆ ਕਾਂਗਰਸ ਦੀ ਹਾਰ ਨੂੰ ਹੋਰ ਨੀਵਾਂ ਕਰਨ ਵਾਸਤੇ, ਜਿਹੜਾ ਉਹਨੇ ਬੀੜੀਆਂ 'ਚ ਵੱਟੇ ਪਾਏ ਉਸ ਬਿਆਨ ਨੇ। ਇਸ ਤੋਂ ਇਲਾਵਾ ਜਿਹੜਾ ਆਪਣੇ ਕੈਂਡੀਡੇਟ ਦੇ ਜਿਹੜਾ ਪਿੰਡ ਦੇ ਵਿੱਚ ਜਾ ਕੇ ਕਾਂਗਰਸ ਦੇ ਪ੍ਰਧਾਨ ਨੇ ਗੱਲ ਕਹੀ ਕਿ ਜੀ ਆਪਣੇ ਪਿੰਡ ਦਾ ਤਾਂ ਕੁੱਤਾ ਵੀ ਮਾਣ ਨਹੀਂ ਹੁੰਦੇ, ਤਾਂ ਫਿਰ ਤੁਹਾਡੇ ਪਿੰਡ ਦਾ ਬੰਦਾ ਅਤੇ ਤੁਸੀਂ ਇਹਦਾ ਧਿਆਨ ਰੱਖਿਓ। ਸੋ ਕਿਹਾ ਜਾ ਰਿਹਾ ਵੀ ਪਿੰਡ ਵਾਲਿਆਂ ਨੇ ਵੀ ਬਾਹਲਾ ਹੁੰਗਾਰਾ ਨਹੀਂ ਦਿੱਤਾ ਅਤੇ ਬਾਹਰਲਿਆਂ ਨੇ ਤਾਂ ਕੀ ਦੇਣਾ ਸੀ। ਅਤੇ ਕਾਂਗਰਸ ਦਾ ਇਹ ਕੈਂਡੀਡੇਟ ਬਣਾਇਆ ਕਿਹਨੇ ਹੈ, ਇਹਨੂੰ ਟਿਕਟ ਕਿਵੇਂ ਮਿਲੀ ਆ, ਸਵਾਲ ਹੁਣ ਇਹ ਵੀ ਉੱਠਣ ਲੱਗ ਗਏ ਨੇ। ਪਰ ਰਾਜਾ ਵੜਿੰਗ ਨੇ ਕੋਈ ਕਸਰ ਨਹੀਂ ਛੱਡੀ। ਉਸ ਤੋਂ ਬਾਅਦ ਜਿਹੜਾ ਉਹ ਬੱਚਿਆਂ ਦੇ ਨਾਲ ਜਿੱਦਾਂ ਜੂੜਿਆਂ ਦੇ ਨਾਲ ਉਹਨਾਂ ਨੇ ਆਪਣੇ ਵੱਲੋਂ ਇੱਕ ਮਜ਼ਾਕ ਕੀਤਾ, ਉਹ ਵੀ ਕਿੰਨਾ ਭਾਰੀ ਪਿਆ, ਉਹਨੂੰ ਸੁਖਬੀਰ ਸਿੰਘ ਬਾਦਲ ਨੇ ਕਿਸ ਤਰ੍ਹਾਂ ਚੁੱਕਿਆ ਅਤੇ ਉਸ ਚੀਜ਼ ਨੂੰ ਲੈ ਕੇ ਵੀ ਰਾਜੇ ਵੜਿੰਗ ਦੀ ਜਿਹੜੀ ਖਿੱਲੀ ਜਿਹੜੀ ਉਹ ਚੰਗੀ ਉੱਡੀ ਹੈ। ਸੋ ਹੁਣ ਰਾਜਾ ਵੜਿੰਗ ਉਹਨਾਂ ਦੇ ਉੱਤੇ ਮਾਮਲਾ ਵੀ ਦਰਜ ਹੋਇਆ, ਕਿਉਂਕਿ ਬੂਟਾ ਸਿੰਘ ਇੱਕ ਮਜ਼੍ਹਬੀ ਸਿੰਘ ਨੇ, ਸੋ ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਨੇ ਭਾਸ਼ਾ ਵਰਤੀ ਹੈ ਅਤੇ ਉਹਨਾਂ ਦੇ ਪਰਿਵਾਰ ਨੇ ਇਸ ਚੀਜ਼ ਦਾ ਇਤਰਾਜ਼ ਜਤਾਇਆ, ਗੁੱਸਾ। ਤੇ ਇਹ ਇਕੱਲੇ ਮਜ਼੍ਹਬੀ ਸਿੰਘਾਂ 'ਚ ਨਹੀਂ, ਹਰ ਇੱਕ ਜਿਹੜਾ ਸਿੱਖੀ ਨੂੰ ਪਿਆਰ ਕਰਨ ਵਾਲਾ ਅਤੇ ਜਾਂ ਜਿਹਦੇ ਅੰਦਰ ਇਨਸਾਨੀਅਤ ਹੈ ਉਹਨੇ ਇਸ ਚੀਜ਼ ਦਾ ਬੁਰਾ ਮਨਾਇਆ। ਕਿਉਂਕਿ ਬੂਟਾ ਸਿੰਘ, ਮੈਂ ਪਹਿਲਾਂ ਵੀ ਆਪਣੇ ਇੱਕ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ, ਠੀਕ ਹੈ ਸਿਆਸੀ ਤੌਰ 'ਤੇ ਉਹ ਕਾਂਗਰਸੀ ਸੀ, ਪਰ ਇਹ ਸਾਨੂੰ ਨਹੀਂ ਭੁੱਲਣਾ ਚਾਹੀਦਾ ਕਿ ਜਿਵੇਂ ਉਹ ਕਹਿੰਦਾ ਜੀ ਉਹਨੂੰ ਪੱਠੇ ਪਾਉਂਦਿਆਂ ਨੂੰ ਚੱਕ ਕੇ ਅਸੀਂ ਗ੍ਰਹਿ ਮੰਤਰੀ ਬਣਾਤਾ, ਆਹ ਬਣਾਤਾ, ਉਹ ਬੰਦਾ ਆਪਣੀ ਕਾਬਲੀਅਤ ਨਾਲ ਇੱਥੇ ਤੱਕ ਪਹੁੰਚਿਆ। ਉਹਦੀ ਕਾਬਲੀਅਤ ਸੀ ਜਦੋਂ 1977 ਦੇ ਵਿੱਚ ਕਾਂਗਰਸ ਹਾਸ਼ੀਏ 'ਤੇ ਚਲੀ ਗਈ ਸੀ, ਉਹਨੇ ਇੰਦਰਾ ਗਾਂਧੀ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਉਹ ਬੰਦਾ। ਕਾਂਗਰਸ ਨੂੰ ਦੁਬਾਰਾ 3 ਸਾਲਾਂ 'ਚ ਸਰਵਾਈਵ ਕਰਵਾਉਣ ਵਾਲੇ ਮੂਹਰਲੀ ਕਤਾਰ ਦੇ ਲੀਡਰਾਂ 'ਚ ਬੂਟਾ ਸਿੰਘ ਦਾ ਨਾਂ ਆਉਂਦਾ। ਅਤੇ ਕਾਂਗਰਸ ਦਾ ਇਤਿਹਾਸ ਤੁਸੀਂ ਪੜ੍ਹਿਓ ਆਪਣੇ ਵੜਿੰਗ ਸਾਹਿਬ, ਕਿਉਂਕਿ ਇੰਦਰਾ ਗਾਂਧੀ ਨੂੰ ਜੇਕਰ ਤੁਸੀਂ ਆਪਣੀ ਮਾਂ ਸਮਝਦੇ ਹੋ ਨਾ ਜਾਂ ਮੰਨਦੇ ਹੋ, ਤੁਸੀਂ ਪਿੱਛੇ ਕਈ ਵਾਰੀ ਕਹੀਆਂ ਗੱਲਾਂ ਇਹ, ਅਤੇ ਇਹਨੂੰ ਵੀ ਕੁਛ ਨਾ ਕੁਛ ਤੁਹਾਨੂੰ ਮੰਨਣਾ ਪੈਣਾ ਆਪਣਾ, ਕਿਉਂਕਿ ਇਹ ਉਹੀ ਬੰਦਾ ਆ ਜਿਹਨੇ ਤੁਹਾਨੂੰ ਕਾਂਗਰਸ ਖੜ੍ਹੀ ਕਰਕੇ ਦਿੱਤੀ ਆ। ਸੋ ਇਸ ਕਰਕੇ ਜੇ ਸਿਆਸੀ ਤੌਰ ਦੇ ਉੱਤੇ ਇੰਦਰਾ ਗਾਂਧੀ ਨੂੰ ਤੁਸੀਂ ਆਪਣੀ ਮਾਂ ਮੰਨਦੇ ਹੋ, ਅਤੇ ਇਹ ਵੀ ਸਿਆਸੀ ਤੌਰ ਦੇ ਉੱਤੇ ਤੁਹਾਡੀ ਪਾਰਟੀ ਨੂੰ ਮਜ਼ਬੂਤ ਕਰਨ ਵਾਲਾ ਕੋਈ ਨਾ ਕੋਈ ਤੁਹਾਡਾ ਜ਼ਰੂਰ, ਤੁਸੀਂ ਇਹਨੂੰ ਵੀ ਕੋਈ ਸਤਿਕਾਰ ਦੇਣਾ ਬਣਦਾ ਸੀ ਤੁਹਾਡਾ। ਮੈਂ ਨਹੀਂ ਕਹਿੰਦਾ ਰਿਸ਼ਤਾ ਤੁਸੀਂ ਕੋਈ ਵੀ ਹੋਵੇ, ਪਰ ਇਹ ਆ ਵੀ ਸਤਿਕਾਰ ਆਪਣੀ ਜਗ੍ਹਾ ਦੇ ਉੱਤੇ ਹੁੰਦਾ। ਹਾਂ, ਬੂਟਾ ਸਿੰਘ ਨੇ ਜਦੋਂ ਅਕਾਲ ਤਖਤ ਸਾਹਿਬ ਤੋਂ ਤਲਬ ਕੀਤਾ ਗਿਆ ਸੀ ਬੂਟਾ ਸਿੰਘ ਨੂੰ ਵੀ ਤੁਸੀਂ ਦੇਸ਼ ਦੇ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸੀ, ਤੁਸੀਂ ਗ੍ਰਹਿ ਮੰਤਰੀ ਸੀ ਜਾਂ ਜੋ ਵੀ ਸੀਗਾ, ਅਤੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ ਅਕਾਲ ਤਖਤ 'ਤੇ ਕਿ ਤੁਸੀਂ ਆਪਣਾ ਆ ਕੇ ਪੇਸ਼ ਹੋਵੋ। ਅਗਲਾ ਗਲ 'ਚ ਤਖਤੀ ਪਾ ਕੇ ਆ ਗਿਆ ਸੀਗਾ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ। ਉਹ ਆ ਲੀਡਰਾਂ ਵਾਂਗੂ ਫੌਜ ਲੈ ਕੇ ਨਹੀਂ ਸੀ ਪਹੁੰਚੇ ਆਪਣੇ ਚਾਹਣ ਵਾਲਿਆਂ ਦੀ ਵੀ ਉੱਥੇ ਬਾਹਰ ਇਕੱਠ ਕਰਕੇ ਦਿਖਾਈਏ ਵੀ ਮੇਰੇ ਨਾਲ ਇੰਨੇ ਲੋਕ ਨੇ। ਸੋ ਮਾਫ ਕਰਨਾ, ਬਹੁਤ ਸਾਰੇ ਅਕਾਲੀ ਲੀਡਰ ਜਦੋਂ ਅਕਾਲ ਤਖਤ 'ਤੇ ਵੀ ਜਾਂਦੇ ਰਹੇ ਨੇ, ਸੋ ਇਹਨਾਂ ਦੇ ਨਾਲ ਕਿੰਨੀ ਭੀੜ ਇਹ ਨਾਲ ਲਿਜਾਂਦੇ ਸੀਗੇ ਸਿਰਫ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਵਾਸਤੇ ਜਾਂ ਆਪਣੀ ਹੋਂਦ ਉਸ ਅਕਾਲ ਦੇ ਤਖਤ ਦੇ ਮੂਹਰੇ ਵੀ ਆਪਣੀ ਉੱਚੀ ਬਣਾਉਣ ਵਾਸਤੇ ਇਹਨਾਂ ਲੋਕਾਂ ਨੇ ਕੀ ਨਹੀਂ ਕਰਿਆ। ਤੁਹਾਡੇ ਸਭ ਦੇ ਸਾਹਮਣੇ ਅੱਜ ਮੁੱਦਾ ਇਹ ਨਹੀਂ, ਅੱਜ ਉਹਦੇ 'ਤੇ ਚਰਚਾ ਕਿਸੇ ਦਿਨ ਫਿਰ ਕਰਾਂਗੇ। ਬੂਟਾ ਸਿੰਘ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਇਆ ਸੀ। ਸੋ ਮੈਂ ਇੱਕ ਸਿੱਖ ਹੋਣ ਦੇ ਨਾਤੇ ਉਹਦਾ ਮੈਂ ਦਿਲੋਂ ਸਤਿਕਾਰ ਕਰਦਾ ਉਸ ਬੰਦੇ ਦੀ ਭਾਵਨਾ ਦਾ। ਪਰ ਜਿਹੜੀ ਇਹ ਮੇਰਾ, ਹਾਲਾਂਕਿ ਉੱਥੇ ਮੇਰੀ ਕੋਈ ਵੋਟ ਨਹੀਂ ਸੀ ਜਾਂ ਮੈਂ ਉਸ ਵੋਟ ਨੂੰ ਕੋਈ ਪ੍ਰਭਾਵਿਤ ਨਹੀਂ ਸੀ ਕਰ ਸਕਦਾ, ਪਰ ਮੇਰੇ ਮਨ ਨੂੰ ਵੀ ਠੇਸ ਪਹੁੰਚੀ ਹੈ, ਕਿਉਂਕਿ ਕਿਸੇ ਦੀ ਜਾਤ ਦੇ ਖਿਲਾਫ, ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਦੇ ਰੰਗ ਦੇ ਖਿਲਾਫ ਬੋਲਣ ਦਾ ਸਾਨੂੰ ਕਿਹਨੇ ਅਧਿਕਾਰ ਦਿੱਤਾ? ਬੋਲਣ ਦੀ ਆਜ਼ਾਦੀ ਦੇ ਮਾਇਨੇ ਇਹ ਨਹੀਂ ਵੀ ਅਸੀਂ ਬੋਲਣ ਦੀ ਜਗ੍ਹਾ ਬਕਵਾਸ ਮਾਰੀਏ, ਨਹੀਂ, ਇਹ ਕੋਈ ਵੀ ਸਾਨੂੰ ਇਜਾਜ਼ਤ ਨਹੀਂ ਦਿੰਦਾ। ਬੋਲੋ, ਬੋਲਣ ਦੀ ਆਜ਼ਾਦੀ ਹੈਗੀ ਹੈ, ਪਰ ਇਸ ਲੈਵਲ 'ਤੇ ਨਹੀਂ ਕਿ ਵੀ ਤੁਸੀਂ ਬੋਲਣ ਦੀ ਜਗ੍ਹਾ ਦੇ ਉੱਤੇ ਬਕਵਾਸ ਵਾਲਾ ਗੇਅਰ ਪਾ ਕੇ ਰੱਖੋ। ਸੋ ਅੱਜ ਕਾਂਗਰਸ ਦੀ ਜੋ ਵੀ ਹਾਲਾਤ ਬਣੇ ਨੇ, ਉਹਦੇ ਲਈ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵੇ ਹੋਣੀ ਔਰ ਜਿੰਨੇ ਇਹ ਵੱਡੀ ਲੀਡਰਸ਼ਿਪ ਹੈ, ਜੇ ਜਿੱਤ ਜਾਂਦੀ ਤਾਂ ਇਹਨਾਂ ਨੇ ਸੋਹਲੇ ਗਾਉਂਦਿਆਂ ਨੇ ਨਹੀਂ ਸੀ ਹਟਣਾ। ਅੱਜ ਹਾਰ ਦੇ ਲਈ ਵੀ ਜਿਹੜੇ ਜ਼ਿੰਮੇਵਾਰ ਤੁਹਾਡੇ ਪ੍ਰਧਾਨ ਸਾਹਿਬ ਸਮੇਤ, ਚਾਹੇ ਤੁਸੀਂ ਦੀਵਾਨੀ ਦੇ ਚਾਹੇ ਚਵਾਨੀ ਦੇ, ਤੁਸੀਂ ਕਿਤੋਂ ਨਾ ਕਿਤੋਂ ਸਾਰੇ ਇਹਦੇ ਵਿੱਚ ਗੁਨਾਹਗਾਰ ਹੋ ਜਾਂ ਜ਼ਿੰਮੇਵਾਰ ਹੋ। ਸੋ ਦੇਖਦੇ ਹਾਂ ਜੀ, ਬਾਕੀ ਕੁੱਲ ਮਿਲਾ ਕੇ ਭਾਜਪਾ ਦੀ ਪੰਜਵੀਂ ਪੋਜੀਸ਼ਨ ਜਿਹੜੀ ਹੈ ਉਹ ਹੈਗੀ ਹੈ, ਉਹਨੇ ਉਹਦੇ ਵਿੱਚ ਕੋਈ ਖਾਸ ਸੁਧਾਰ ਨਹੀਂ ਕੀਤਾ। ਅਤੇ ਇੱਥੇ ਤੁਹਾਨੂੰ ਹੋਰ ਵੀ ਮੈਂ ਇੱਕ ਬੜੀ ਦਿਲਚਸਪ ਗੱਲ ਆ, ਦੇਖੋ ਆਮ ਆਦਮੀ ਪਾਰਟੀ ਜਿੱਤ ਗਈ ਹੈ, ਦੂਜੇ ਨੰਬਰ ਦੇ ਉੱਤੇ ਅਕਾਲੀ ਦਲ ਆ ਗਿਆ ਅਤੇ ਤੀਸਰੇ ਨੰਬਰ ਦੇ ਉੱਤੇ ਵਾਰਸ ਪੰਜਾਬ ਦੇ ਜਿਹੜੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਨੇ। ਸੋ ਜੇ ਉਹ ਤਕਰੀਬਨ 20-25 ਕੁ ਵੋਟਾਂ ਉਹਨਾਂ ਦੀਆਂ ਘੱਟ ਜਾਂਦੀਆਂ, ਜ਼ਮਾਨਤ ਉਹਨਾਂ ਦੀ ਵੀ ਜ਼ਬਤ ਹੋ ਜਾਣੀ ਸੀ। ਸੋ ਕਾਂਗਰਸ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ ਹੈ।
ਭਾਜਪਾ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਥੱਲੇ ਹੋਰ ਖੜ੍ਹੇ ਸੀਗੇ, ਆਪਣੇ ਆਜ਼ਾਦ ਖੜ੍ਹੇ ਸੀ, ਕੁਛ ਹੋਰ ਛੋਟੀਆਂ ਪਾਰਟੀਆਂ ਤੋਂ ਖੜ੍ਹੇ ਸੀਗੇ, ਉਹਨਾਂ ਦੇ ਤੁਸੀਂ ਦੇਖਿਆ ਕੋਈ ਹਜ਼ਾਰ ਵਾਲਾ ਅੰਕੜਾ ਕੋਈ ਵੀ ਬੰਦਾ ਪਾਰ ਨਹੀਂ ਕਰ ਸਕਿਆ। ਕਿਸੇ ਨੂੰ 100 ਵੋਟ ਪਈ ਹੈ, ਕਿਸੇ ਨੂੰ 60 ਪਈਆਂ ਨੇ, ਕਿਸੇ ਨੂੰ 68 ਪਈਆਂ ਨੇ, ਕਿਸੇ ਨੂੰ 446 ਪਈਆਂ ਨੇ। ਨੀਟੂ ਸ਼ਟਰਾਂ ਵਾਲਾ ਵੀ 450 ਦੇ ਅੰਕੜੇ ਤੱਕ ਹੀ ਪਹੁੰਚ ਸਕਿਆ। ਸੋ ਇਹਨਾਂ ਸਾਰਿਆਂ ਨਾਲੋਂ ਜ਼ਿਆਦਾਤਰ ਨਾਲੋਂ ਨੋਟਾਂ ਨੂੰ 609 ਵੋਟਾਂ ਇੱਥੇ ਪਈਆਂ ਨੇ। ਸੋ ਫਿਰ ਆਮ ਆਦਮੀ ਪਾਰਟੀ ਨੂੰ ਮੁਬਾਰਕ। ਪਰ ਦੂਜੇ ਪਾਸੇ ਕੋਈ ਲੋਕ ਜਿਹੜੇ ਆ ਮਾਝੇ ਦੇ ਇਸ Tarntarn ਦੇ ਪੰਥਕ ਹਲਕੇ ਦੇ ਫੈਸਲੇ ਨੂੰ ਚੰਗਾ ਕਹਿ ਰਹੇ ਨੇ, ਕੁਛ ਲੋਕ ਕਹਿ ਰਹੇ ਨੇ ਮਝੈਲਾਂ ਨੇ ਇਸ ਵਾਰੀ ਚੰਗੀ ਨਹੀਂ ਕੀਤੀ, ਕਿਉਂਕਿ ਸਰਕਾਰ ਦੇ ਕੋਲੇ ਆਪਣੇ ਕੋਲੇ ਸਰਕਾਰ ਦੀਆਂ ਗਲਤੀਆਂ ਦੱਸਣ ਦਾ ਮੌਕਾ ਸੀ, ਅੱਜ ਕੋਈ ਹੋਰ ਕੈਂਡੀਡੇਟ ਜਿਤਾਇਆ ਹੁੰਦਾ। ਸੋ ਖੈਰ, ਰਾਏ ਮਤ ਸਮਝ ਸਭ ਦੀ ਆਪੋ ਆਪਣੀ ਹੈ ਜੀ। ਹਾਲਾਤ ਜੋ ਨੇ Tarntarn ਦੇ ਵਿੱਚੋਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਰਹੇ ਨੇ। ਅਕਾਲੀ ਦਲ ਦੇ ਪ੍ਰਿੰਸੀਪਲ ਸੁਖਵਿੰਦਰ ਕੌਰ ਦੂਸਰੇ ਨੰਬਰ 'ਤੇ ਨੇ, ਵਾਰਸ ਪੰਜਾਬ ਸਿਮਰਨਜੀਤ ਸਿੰਘ ਮਾਨ ਅਤੇ ਪੁਨਰ ਸੁਰਜੀਤ ਅਕਾਲੀ ਦਲ ਨੇ ਜਿਹੜਾ ਕੈਂਡੀਡੇਟ ਖੜ੍ਹਾ ਕੀਤਾ ਸੀ ਉਹ ਜੀ ਤੀਸਰੇ ਨੰਬਰ 'ਤੇ ਹੈ, ਕਾਂਗਰਸ ਚੌਥੇ 'ਤੇ ਅਤੇ ਭਾਜਪਾ ਪੰਜਵੇਂ ਨੰਬਰ 'ਤੇ ਹੈ। ਸੋ ਇਹ ਕੁਛ ਲੇਖਾ ਜੋਖਾ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਸੀ ਕਰਨ ਦੀ ਹਲਕਾ Tarntarn ਦੇ ਪੰਥਕ ਹਲਕੇ ਦੀ। ਸੋ ਬਾਕੀ ਜੋ ਵੀ ਕੁਛ ਨਿਕਲ ਕੇ ਆਊਗਾ ਆਪਾਂ ਹਰ ਮੁੱਦੇ 'ਤੇ ਕਰਾਂਗੇ ਚਰਚਾ। ਤੁਸੀਂ ਜ਼ਰੂਰ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਭ ਦਾ ਧੰਨਵਾਦ। ਦਿਓ ਇਜਾਜ਼ਤ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।